ਉਹ ਇੱਥੋਂ ਗੋਗਲੀ ਲੱਤ ਪੁੱਤ।
ਮੇਰਾ ਤੇ ਨਾ ਗੁੱਤ ਕਰਨ ਦਾ ਜੀ ਕਰ ਰਿਹਾ, ਮੈਂ ਰੜਕਾ ਬੜੀਆਂ ਪੈ ਰਹੀਆਂ।
ਮੇਰੇ ਤੱਤ ਵੱਜ ਗਈ। ਜੱਪੂ ਨੂੰ ਮੇਰਾ ਬਾਹਲਾ ਫਿਕਰ ਆ ਬਈ। ਜੱਪੂ ਨੂੰ ਮੇਰੇ ਆਉਂਦੇ ਦੇ ਕੱਪੜੇ ਝਾੜੇ ਪਹਿਲਾਂ ਹੈਂ, ਤੇ ਇੱਥੇ ਵੀ ਪੁੱਤ, ਬਾਂਹ ਤੇ ਵੀ। ਹਾਏ ਹਾਏ, ਵੇਖੋ ਜੱਪੂ ਨੂੰ ਮੇਰਾ ਬਾਹਲਾ ਫਿਕਰ, ਬਾ- ਮੇਰੇ ਕੱਪੜੇ ਝਾੜ, ਮੈਨੂੰ ਪੁੱਛਿਆ ਕਿੱਥੇ ਸੱਟ ਵੱਜੀ ਆ, ਸਾਰਾ ਹਨਾ ਜਾਣਕਾਰੀ ਲਈ ਤੇ ਚੈੱਕਅਪ ਹੋ ਰਿਹਾ ਹੁਣ, ਮਾਲਸ਼ ਕਰੀ ਜਾਂਦਾ ਜੱਪੂ ਮੇਰਾ ਪੁੱਤ। ਤੇ ਰੱਬ ਲੰਮੀਆਂ ਉਮਰਾਂ ਕਰੇ ਮੇਰੇ ਪੁੱਤ ਦੀਆਂ। ਮਾਲਸ਼ਾਂ ਮੂਲਸ਼ਾਂ ਕਰੀ ਜਾਂਦਾ ਪੁੱਤ।
ਬੱਬਲ।
ਹਾਂ, ਬੱਬਲ ਦੇ ਦਿਓ।
ਬੱਬਲ ਦੇ ਦੋ।
ਹਾਂ, ਬੱਬਲ ਦੇ ਦਿਓ। ਓਹੋ, ਵੇਖੋ ਮੇਰੀ ਧੀ ਕਿੰਨੀ ਸਿਆਣੀ ਆ, ਮੈਨੂੰ ਢੱਕ ਢੱਕ ਕੇ ਪਾਉਂਦੇ ਆ।
ਜੱਪੂ, ਤੂੰ ਧੀ ਸਿਆਣੀ ਹੈ?
ਇਹ ਮੇਰੀ ਪੁੱਤ ਹੈ।
ਸਿਆਣਾ ਪੁੱਤ ਆ ਤੂੰ। ਲੈ ਲੈ।
ਹਾਂ, ਮਾਲਸ਼ ਕਰਦਾ। ਛੰਗ ਗਿਆ ਬਈ, ਛੰਗ ਗਿਆ।
ਉਹਨਾਂ
ਹਾਂ, ਇੱਥੇ ਵੀ ਦਰਦ ਹੁੰਦਾ।
ਆ ਦਰਦ ਹੈ, ਕਹਿੰਦੀ ਦਰਦ।
ਹਾਂ ਹਾਂ, ਇੱਥੇ ਵੀ ਆ।
ਇੱਥੇ
ਹਾਂ ਹਾਂ ਪੁੱਤ,
ਮਿੱਟੀ। ਇੱਥੇ
ਬਾਹਲਾ ਫਿਕਰ ਆ ਮੇਰੇ ਪੁੱਤ ਨੂੰ ਤਾਂ। ਹੋਰ ਮੇਰਾ ਹਾਂ ਪੁੱਤ।
ਡਬਲ।
ਆ ਕੀ ਹੋ ਰਿਹਾ?
ਅਹ ਮਿੱਟੀ ਝੜਦੀ ਆ, ਮਿੱਟੀ ਝਾੜੀ ਸੀ ਮੇਰੇ ਕੱਪੜਿਆਂ ਤੋਂ। ਆਉਂਦੇ ਤੇ ਪਹਿਲਾਂ ਮਿੱਟੀ ਝਾੜੀ, ਪਹਿਲਾਂ ਪੁੱਛਿਆ ਮੈਨੂੰ
ਹਾਂ।
ਵੀ ਦਰਦ ਕਿੱਥੇ ਹੁੰਦਾ।
ਨਹੀਂ, ਲੱਤ ਲੁੱਤ ਤੇ ਨਹੀਂ ਆਈ ਸੀ ਮੋਟੇ ਤੁਹਾਡੇ ਨੀਚੇ?
ਨਹੀਂ ਨਹੀਂ।
ਹੈ?
ਊਹੂੰ।
ਕੋਈ ਸੀ ਲੋਹਾ ਲੂਹਾ ਤਾਂ ਨਹੀਂ ਵੱਜਿਆ ਕੋਈ?
ਨਹੀਂ ਨਹੀਂ ਨਹੀਂ, ਉਹੀ ਉਹ ਬਜਰੀ ਜੀ ਦੇ ਵੱਜ ਗਿਆ ਗੋਡਾ।
ਤੁਹਾਨੂੰ ਇੱਧਰ ਰੱਖਣਾ ਹੀ ਨਹੀਂ ਚਾਹੀਦਾ ਸੀ।
ਜੱਪ ਨੂੰ ਆਪਦੇ ਵੀ ਮਾਲਸ਼ ਕਰੀ ਜਾਂਦਾ ਪੁੱਤ ਮੇਰਾ, ਸਿਆਣਾ ਬਹੁਤ ਆ।
ਉਹਨੂੰ ਬੰਦ।
ਵੀ ਕਰ ਲੈਂਦਾ ਮਾਲਸ਼ ਇਹਦਾ, ਬਾਹਲਾ ਸਿਆਣਾ ਮੇਰਾ ਪੁੱਤ। ਕਰ ਲਾ ਮਾਲਸ਼ ਪੁੱਤ ਆਪਦੇ, ਮੰਮਾ ਦੇ ਰਹਿਣ ਦੇ, ਆਪਦੇ ਹੀ ਕਰ ਲਾ, ਬਹੁਤ ਆ।
ਆ ਸੇਵਾ ਬਹੁਤ ਕਰਨ ਲੱਗ ਗਈ, ਸੇਵਾ।
ਸੇਵਾ ਕਰਦੀ ਆ,
ਮਾਂ ਪਿਓ ਦੀ ਸੇਵਾ ਹੁਣੇ ਕਰਨ ਲੱਗ ਗਈ। ਵੱਡੇ ਹੋ ਕੇ ਕੀ ਕਰ- ਕਰੇਂਗੇ?
ਆਪਦੀ ਵੀ ਕਰਦੀ ਨਾਲ ਹੀ।
ਹੈਂ ਜੱਪੂ, ਵੱਡੇ ਹੋ ਕੇ ਕਿਆ ਕਰੇਗਾ ਆਪ? ਸੇਵਾ ਕਰ ਰਹੇ ਆ? ਲੱਤਾਂ ਘੁੱਟਣੇ।
ਹੁਣ ਆਪ- ਆਪਦੇ ਮਾਲਸ਼ ਕਰਨੀ। ਉਹ ਪੇਨ ਹੁੰਦੀ ਹੈ ਵਿਚਾਰੇ ਦੇ।
ਅੱਛਾ, ਕਰ ਲਓ, ਕਰ ਲਓ।
ਕਰ ਲਾ ਮਾਲਸ਼ ਪੁੱਤ, ਕਰ ਲਾ।
ਇੱਥੇ।
ਹਾਂ, ਐਂ ਕਰ ਲਓ, ਐਂ ਆਹ ਕਰ ਲਓ, ਐਂ ਕਰਕੇ ਐਂ ਕਰ ਲਓ ਪੁੱਤ, ਐਂ ਲੱਗ ਕੇ। ਹੁਣ ਕਰ ਲਓ ਮਾਲਸ਼, ਕਰ ਲਓ, ਕਰ ਲਓ ਮੇਰਾ ਪੁੱਤ। ਹਾਂ, ਕਰ ਲਓ, ਕਰ ਲਓ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਕਰੇ ਸਾਰਿਆਂ ਨੂੰ ਤੰਦਰੁਸਤੀ ਦੇਣ, ਹਨਾ, ਪਰਮਾਤਮਾ ਸਭ ਨੂੰ ਨਾਮ ਬਾਣੀ ਨਾਲ ਜੋੜਨ ਤਾਂ ਕਿ ਸਾਰਿਆਂ ਦਾ ਦਿਮਾਗ ਵਧੀਆ ਚੱਲੇ, ਹਨਾ। ਨਹੀਂ ਤੇ ਅੱਜ ਕੱਲ੍ਹ ਦੁਨੀਆ ਦੇਖੀ ਜਾ ਰਹੀ ਹੈ ਕਿ ਕਿੱਥੇ ਦੀ ਕਿੱਥੇ ਕੀ ਕਰੀ ਜਾ ਰਹੇ ਨੇ। ਜਦੋਂ ਕਿਸੇ ਦੀ ਸਾਹਮਣੇ ਹਕੀਕਤ ਦਾ ਪਤਾ ਲੱਗਦਾ ਜਾਂ ਪਿੱਠ ਪਿੱਛੇ ਪਤਾ ਲੱਗਦਾ ਤਾਂ ਕਿਵੇਂ ਦੁੱਖ ਜਿਹਾ ਲੱਗਦਾ ਕਿ ਸਾਹਮਣੇ ਇਨਸਾਨ ਕਿਵੇਂ ਦਾ ਹੈ ਅਤੇ ਪਿੱਠ ਪਿੱਛੇ ਕਿਵੇਂ ਦਾ, ਹੈ ਨਾ। ਬਾਕੀ ਕੋਈ ਚੰਗਾ ਏ, ਚੰਗਾ ਏ ਤੇ ਚੰਗਾ ਹੀ ਕਹੇਗਾ, ਕੋਈ ਮਾੜਾ ਹੈ ਤੇ ਮਾੜਾ ਹੀ ਕਹੇਗਾ।
ਬਾਕੀ ਚਲੋ ਆਪਣੀ ਆਪਣੀ ਦੁਨੀਆ ਦੇ ਵਿੱਚ ਹਰ ਕੋਈ ਖੁਸ਼ ਰਵੇ, ਵਧੀਆ ਰਹਿਣ। ਤੇ ਜਪਨੂਰ ਮੈਨੂੰ ਫੇਰ ਕਰ ਰਹੀ ਹੈ ਤੰਗ ਨਾਲ ਹੀ। ਜੱਪੂ ਕੀ ਕਰਦਾ? ਗੁਗਨਾ ਗੁਗਨਾ ਨਹੀਂ ਹੈ। ਇੱਥੇ ਦੇਖੋ ਮੌਸਮ ਬਣਿਆ ਕਿਵੇਂ, ਬੱਦਲ ਚੜ੍ਹ ਕੇ ਆਇਆ ਹੋਇਆ ਪੂਰਾ। ਆਣਾ ਊਣਾ ਹੈ ਨਹੀਂ ਇਹਨੇ ਇੱਥੇ ਤੇ ਬਸ ਆਣਾ ਨਹੀਂ ਪੁੱਤ ਇਹਨੇ, ਬਸ ਸਾਨੂੰ ਤੇ ਡਰਾਉਣ ਵਾਸਤੇ ਆਇਆ, ਡਰਾਉਣ ਵਾਸਤੇ। ਡਰਾ ਕੇ ਚਲਾ ਹੀ ਜਾਣਾ ਇਹਨੇ, ਭੱਜ ਜਾਣਾ। ਚਲੋ ਅੰਦਰ ਚਲੀਏ। ਹੁਣ ਚੱਪਲ ਪਾਣ ਗਈ ਹੋਣੀ ਆ ਨਾ, ਮੈਨੂੰ ਪਤਾ ਤੇਰਾ। ਕਿਵੇਂ ਕਾਹਤੋਂ? ਮੈਂ ਹੋਰ ਕਿਤੇ ਤੇ ਨਹੀਂ ਚੱਲੀ ਹੈਂ। ਰੋਟੀ ਤਾਂ ਮੈਂ ਦੇਖਦੀ ਆ, ਰੋਟੀ ਕਿਤੇ ਲੱਥੀ ਤੇ ਨਹੀਂ ਪਈ। ਸਵੇਰੇ ਜਦੋਂ ਮੈਂ ਬ- ਲਾਈ ਸੀ ਹੈਗੀ ਮੋਟੇ। ਹਾਂ, ਦਾਲ ਨਾਲ ਲੈਣੀ ਹੈ।
ਦਹੀਂ ਵੀ ਲੈਣਾ ਮੈਂ।
ਬਾਹਰ ਤੇ ਹਨੇਰਾ ਹੋ ਗਿਆ ਪੂਰਾ।
ਮੇਰੀ ਤਾਂ ਬਾਂਹ ਦੁਖੀ ਜਾਂਦੀ, ਗੋਡਾ ਦੁਖੀ ਜਾਂਦਾ ਯਾਰ।
ਤੇਲ ਨਾਲ ਆਰਾਮ ਨਹੀਂ ਪਿਆ ਨਾ।
ਤੇਲ ਤੂੰ ਬਣਾਇਆ ਨਹੀਂ, ਤੂੰ ਬਣਾਉਣਾ ਨਹੀਂ ਆਇਆ।
ਉਹ ਤੇਲ ਮੇਰੇ ਤੋਂ ਪਤਾ ਨਹੀਂ ਕਿਉਂ ਕਿਉਂ ਨਹੀਂ ਬਣਿਆ। ਉਹ ਮੈਂ ਨਾ ਲੌਂਗ ਪਹਿਲੇ ਹੀ ਪਾਤੇ, ਤਾਂ ਕਰਕੇ ਨਹੀਂ।
ਉਹ ਕੜਕਾਈ ਦੇ ਹੁੰਦੇ ਲੌਂਗ, ਮਚਾਈ ਦੇ ਹੁੰਦੇ ਵਿੱਚ ਉਹਦੇ।
ਉਹ ਮਚਾ ਮਚਾਏ ਨਹੀਂ ਨਾ, ਉਹ ਮੈਂ ਦੂਜੇ ਸਟਾ ਵਿੱਚ ਪਾ ਕੇ, ਉਹ ਪ- ਪਤਾ ਹੁੰਦਾ ਨਾ ਮੈਂ ਬਾਅਦ ਚੋਂ ਪਾਉਂਦੀ।
ਹੂੰ ਹੂੰ
ਆਹ ਕਿੱਥੋਂ ਆਵਾਜ਼ ਆ ਰਹੀ ਹੈ? ਜੱਪੂ ਲੱਗੀ ਹੈ। ਹੁਣ ਲੱਤ ਚ ਹੈਗਾ ਅਕੜਾਹਟ ਆਈ ਹੋਣੀ, ਉਹ ਤੇ ਅਗਲੇ ਦਿਨ ਹੀ ਪਤਾ ਲੱਗਦੀ ਹੈ।
ਹੂੰ।
ਸ਼ੁਕਰ ਕਰੋ ਬਚਾਅ ਹੋ ਗਿਆ ਤੁਹਾਡਾ।
ਉਹੀ ਚੱਪਣੀ ਜੀ ਹੋ ਗਈ ਸੀ, ਐਂ ਜੇ ਕੜਕ ਕੜਕ ਕਰਦੀ ਸੀ,
ਹੋਸਪਿਟਲ ਜਾਣ ਤੋਂ ਬਚ ਗਏ ਆ, ਹੋਸਪਿਟਲ ਜਾਣ ਤੋਂ ਬਚੇ ਆ।
ਐਂ ਪਲਟ ਗਿਆ ਨਾ, ਖਿੱਚ ਕੇ ਲੈ ਗਿਆ ਇੱਕ ਪਾਸੇ ਨੂੰ,
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਮੋਟੇ ਕਿ ਬਾਈਕ ਦਾ ਨਾ ਕੁਛ ਹਿਸਾਬ ਕਿਤਾਬ ਵਿਗੜਿਆ ਪਿਆ। ਬਾਈਕ ਤੁਸੀਂ ਕਰਾਈ ਅੱਧੀ ਪਜੱਦੀ, ਕਦੀ ਕੁਛ ਕਰਾ ਲਿਆ। ਇਹਨੂੰ ਤੇ ਇੱਕ ਵਾਰੀ ਲਗਾਤਾਰ ਸਹੀ ਕਰਾਓ, ਪੈਸੇ ਤੇ ਲੱਗਣੇ ਆ।
ਉਧਰ ਨੂੰ ਖਿੱਚ ਕੇ ਲੈ ਗਿਆ ਨਾ, ਉਧਰ ਨੂੰ ਰੱਖਣਾ ਨਹੀਂ ਡਰਮ ਡਰਮੀ ਉਹ ਹੈ ਤਾਂ ਪਾਣੀ ਹੁਣ ਕਿੰਨਾ ਕੁ ਸੀ ਉਹਦੇ 'ਚ, ਪਰ ਫਿਰ ਵੀ ਉਹ ਮਾੜੇ ਜਿਹੇ ਨੇ ਖਿੱਚ ਕੇ ਲੈ ਜਾਂਦਾ।
ਹਾਂ, ਤੁਹਾਨੂੰ ਪਤਾ ਤੇ ਆ ਉਧਰਲੀ ਸਾਈਡ।
ਇਹ ਜਿਹੜਾ ਨਾ ਤਿੰਨ ਟਾਇਰਾਂ ਵਾਲਾ ਹੁੰਦਾ, ਖਿੱਚਦਾ ਹੀ ਹੁੰਦਾ ਗਾ।
ਇੱਕ ਹਾਂ ਤੁਹਾਨੂੰ ਮੈਂ ਦੱਸਾਂ, ਤੁਹਾਡੀ ਇੱਕ ਬਾਈਕ ਹਮੇਸ਼ਾ ਇੱਕ ਟਾਇਰ ਚੱਕਿਆ ਹੁੰਦਾ ਨਾ ਇੱਧਰਲੀ ਸਾਈਡ ਦਾ, ਖੱਬੇ ਪਾਸੇ ਸੱਜੇ ਪਾਸੇ ਦਾ, ਉਹ ਚੱਕਿਆ ਹੀ ਰਹਿੰਦਾ ਨਾ ਹਮੇਸ਼ਾ, ਤੇ ਉਹ ਕਿਸੇ ਪ੍ਰੋਬਲਮ ਕਰਕੇ ਹੀ ਹੈ ਨਾ। ਤੇ ਉਹਦੇ ਪਰਲੀ ਸਾਈਡ ਤੋਂ ਕੋਈ ਭਾਰ ਭਾਰਾ ਭਾਰੀ ਚੀਜ਼ ਰੱਖੀ ਜਾਏਗੀ ਤੇ ਫਿਰ ਉਹ ਵਿਗੜਨੀ ਹੈ।
ਇੱਕ ਉੱਥੇ ਰੇੜ ਸੀਗੀ,
ਕਿਹੜੀ ਰੇੜ?
ਐ ਰੇੜ ਸੀਗੀ ਸਕੂਲ ਦੇ ਕੋਲ, ਜਮਾਂ ਸਕੂਲ ਦੇ ਬਾਹਰ ਤੇ ਲੱਗੀ।
ਹਾਂ, ਤੇ ਉਹ ਫਿਰ ਨੀਵਾਂ ਹੀ ਪੈਂਦਾ ਜਦੋਂ ਹੁਣ ਤੁਸੀਂ ਕਈ ਵਾਰੀ ਅਸੀਂ ਉੱਥੇ ਜਾਂਦੇ ਹਾਂ।
ਚਲੋ ਹਜੇ ਆਪਣੇ ਨਾ ਲੋਕ ਵਧੀਆ ਆ ਗਏ ਭੈਣ ਭਰਾ ਹਨਾ, ਤੇ ਉੱਥੇ ਮੁੰਡੇ ਆ ਗਏ ਸੀਗੇ ਤੇ ਬਾਈ ਹੁਣੇ ਸੀਗੇ, ਉਹ ਕਹਿੰਦੇ ਵੀ ਜੇ ਲੋੜ ਆ ਹਸਪਤਾਲ ਦੀ, ਅਸੀਂ ਹਸਪਤਾਲ ਵੀ ਲੈ ਜਾਂਦੇ। ਮੈਂ ਕਿਹਾ ਵੀਰੇ ਨਹੀਂ, ਇੰਨੀ ਕੋਈ ਖਾਸ ਨਹੀਂ, ਕਿਉਂਕਿ ਇਹਦੇ ਟਾਇਰ ਸਾਈਡਾਂ ਤੇ ਲੱਗੇ ਕਰਕੇ ਇਹ ਬਚਾਅ ਹੋ ਗਿਆ। ਇੱਕ ਜਿਹੜਾ ਡਰਮ ਸੀ, ਡਰਮ ਟੈਂਕੀ ਥੱਲੇ ਆ ਗਿਆ ਤਾਂ ਨਹੀਂ ਰੇਡੀਏਟਰ ਨੂੰ ਕੁਛ।
ਪਰ ਇੱਕ ਵਾਰੀ ਬਾਈਕ ਦੀ ਨਾ ਸਰਵਿਸ ਪੂਰੀ ਚਾਹੀਦੀ ਹੈ। ਭਾਜੀ ਸਹੀ ਕਹਿੰਦੇ ਆ, ਰਿਮੀ ਤੂੰ ਇਹ ਬਾਈਕ ਇੱਕ ਵਾਰੀ ਨਾ ਤੁਸੀਂ ਜਾਂ ਤੇ ਨਵੀਂ ਲੈ ਲਓ।
ਨਵੀਂ ਹੁਣ ਪੈਸਿਆਂ ਨਾਲ ਹੋਊਗੀ ਤੇ ਹੌਲੀ ਹੌਲੀ।
ਹੁਣ ਕਿੰਨ ਵਾਹਿਗੁਰੂ ਉਹਦੀ ਦਵਾਨਗੇ, ਕਰਨਗੇ ਹੀ ਕੁਛ ਨਾ ਕੁਛ ਤੇ ਬਾਕੀ ਲਵਾਂਗੇ ਜ਼ਰੂਰ।
ਹੂੰ ਹੂੰ
ਬਾਕੀ ਹੁਣ ਜਦੋਂ ਤੱਕ ਐ, ਪਰ ਇਹਦੇ ਤੇ ਵੀ ਬਾਰ-ਬਾਰ ਪੈਸਾ ਲਾਣਾ ਉਹ ਗੱਲ ਹੋ ਰਹੀ ਹੈ। ਹੁਣ ਹਰ ਸਾਲ ਪੈਸਾ ਹੀ ਲੱਗਦਾ, ਕਦੀ ਟਾਇਰ ਪਵਾਓ, ਕਦੀ ਕੁਛ ਪਵਾਓ।
ਹਾਂ ਹਾਂ,
ਇਸ ਤੋਂ ਚੰਗਾ ਉਹੀ ਉਹ ਕਿਸ਼ਤ ਬੰਨ ਲਏ ਬੰਦਾ ਹਨਾ, ਮੋਬਾਇਲ ਦੀ ਉਤਰ ਜੇ ਨਾ ਫਿਰ।
ਬਾਕੀ ਵਿਚਾਰੇ ਦੇ ਕਾਗਜ਼ ਨਹੀਂ ਪਤਾ ਨਹੀਂ ਇਹਦੇ।
ਨਹੀਂ, ਇਹਦੇ ਉਹ ਫੋਨ ਦੀ ਕਿਸ਼ਤ ਉਤਰ ਜੇ ਨਾ, ਫੇਰ ਕਰਦੇ ਹਾਂ ਅਸੀਂ ਕੁਛ ਹਨਾ।
ਹਾਂ, ਵਿੱਚ ਇਹ ਦੇ ਦਾਂਗੇ ਨਾ, ਵਿੱਚ ਇਹ ਦੇ ਕੇ ਫਿਰ ਕੋ ਕੋ ਕੁਛ ਤਾਂ ਠੰਡ ਪਾਊਗਾ ਹੀ ਇਹ, ਫਿਰ ਬਾਕੀ ਕਿਸ਼ਤ ਹੋ ਜੂਗੀ ਦੋ ਹਜ਼ਾਰ ਰੁਪਈਆ ਹਨਾ।
ਬਾਈਕ ਵੱਲ ਜਾਂਦੇ ਹਾਂ, ਬਾਈਕ ਕਿਸ਼ਤ ਬੰਨ ਲਾਂਗੇ। ਹਾਂ, ਕਿਸ਼ਤ ਬੰਨੀ ਜਾਊਗੀ। ਦੋ ਹਜ਼ਾਰ ਦੀ ਮਿਲ ਜਾਂਦੀ ਜ਼ਿਆਦਾ ਹੀ, ਚੱਲ ਥੋੜ੍ਹੀ ਬਹੁਤੀ ਤਿੰਨ ਚਾਰ ਹੀ ਚਲੀ ਜੇ ਕੁਛ।
ਇੰਨੀ ਕੀ ਹੁੰਦੀ ਆ, ਇੰਨੀ ਕੀ ਹੁੰਦੀ, ਦੋ ਹਜ਼ਾਰ ਪੱਚੀ ਸੌ ਹੀ ਹੁੰਦੀ ਆ।
ਹਾਂ, ਬਾਕੀ ਚਲੋ ਲੈਣ ਮੈਂ ਤਾਂ ਕਿਤੇ ਗੱਡੀ ਲੈਣ ਨੂੰ ਨੂੰ ਸੋਚਦੇ ਆ ਕਿ ਚੱਲ ਪਰਮਾ
ਉਹਦਾ ਆਪਦੇ ਸਿਰ ਤੇ ਆ, ਦੋ ਸਾਲਾਂ ਦਾ ਕਰਾਉਣਾ। ਗੱਡੀ ਵਾਲੇ ਹੌਲੀ ਹੌਲੀ ਬਾਬਾ ਕਰੂਗਾ, ਭੈਣ ਭਰਾ ਕਰਨਗੇ ਆਪਾਂ ਨੂੰ ਸ਼ੇਅਰ ਕਰਨਗੇ ਵੀਡੀਓ, ਠੀਕ ਹੈ।
ਸ਼ੇਅਰ ਸਾਡੀ ਤੇ ਸਿਰਫ ਇਹੀ ਹੈ ਕਿ ਸ਼ੇਅਰ ਕਰ ਦਿਉ। ਅਗਰ ਮੈਂ ਨਾ ਹੁਣ ਇੱਕ ਚੀਜ਼ ਸੁਣ ਰਹੀ ਸੀ, ਅੱਜ ਕੱਲ੍ਹ ਪੇਡ ਪ੍ਰਮੋਸ਼ਨ ਦਾ ਬਹੁਤ ਉਹ ਚੱਲ ਰਿਹਾ, ਅਤੇ ਅਸੀਂ ਕਹਾਣੀਆਂ ਵੀ ਸੁਣੀਆਂ, ਤੁਸੀਂ ਵੀਡੀਓ 'ਚ ਸਾਡੀ ਰਾਤ ਵਾਲੀ 'ਚ ਦੇਖਿਆ ਹੀ ਹੋਏਗਾ ਹੈ ਨਾ।
ਤੇ ਸ਼ਾਇਦ ਉਹਦਾ ਨਾਮ ਨਹੀਂ ਲਿਆ, ਪਛਾਣ ਤਾਂ ਲਿਆ ਹੀ ਹੋਵੇ ਕਈ ਵਾਰ ਗੱਲ।
ਸਿਰਫ ਅਸੀਂ ਨਾਮ ਨਹੀਂ ਲਿੱਤਾ ਕਿ ਕੀ ਭੈਣ ਭਰਾ ਦਾ ਕਿਸੇ ਦਾ ਨਾਮ ਲੈਣਾ ਹੈ ਨਾ। ਬਾਕੀ ਸਾਨੂੰ ਜਦੋਂ ਅਸਲੀਅਤ ਆਪਾਂ ਇੰਨੇ, ਮੈਂ ਇੰਨੀ ਪਾਗਲ ਹੋ ਰਹੀ ਸੀ ਉਸ ਇਨਸਾਨ ਨੂੰ ਪਿੱਛਣ ਨੂੰ ਮਿਲਣ ਨੂੰ, ਅਤੇ ਮੈਂ ਹਰਜੀਤ ਨੇ ਮੈਨੂੰ ਬਾਹਲੀ ਵਾਰੀ ਰੋਕਿਆ ਅਤੇ ਮੇਰਾ ਮਨ ਨਹੀਂ ਮੰਨਦਾ ਸੀ। ਪਰ ਜਦੋਂ ਉਸ ਉਸ ਇਨਸਾਨ ਦੇ ਪਿੰਡ ਦੇ ਨਾਲ ਦੇ ਪਿੰਡ ਦੇ ਬੰਦੇ ਨੇ ਹੀ ਕੁਛ ਸਾਨੂੰ ਦੱਸਤਾ ਉਹਨੇ ਹੈ ਨਾ, ਅਤੇ ਉਹ ਚੀਜ਼ ਤੋਂ ਨਾ ਮਨ ਖੱਟਾ ਜਿਹਾ ਹੋ ਗਿਆ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਦੀ ਗੱਲ ਸੁਣ ਕੇ ਯਕੀਨ ਕਰੋ, ਪਰ ਜਿਸ ਹਿਸਾਬ ਦਾ ਹਾਲਾਤ ਪੈਦਾ ਹੋ ਰਹੇ ਆ ਜਾਂ ਅਸੀਂ ਟੀ ਵੀ ਦੇਖਦੇ ਹਾਂ ਤਾਂ ਕਰਕੇ ਹੁੰਦਾ। ਅੱਛਾ।
ਉਹ ਕਹਿੰਦੇ ਨੇ ਵੀਰੇ ਵੀ ਥੋੜੇ ਕਣੇ ਤਾਂ ਚੱਲ ਪਰਮਿਸ਼ਨ ਪ੍ਰਮੋਸ਼ਨ ਤੇ ਬੰਦਾ ਪੈਸੇ ਦੇ ਦਿੰਦਾ ਹਨਾ।
ਹਾਂ, ਮਤਲਬ ਕਿ ਕਿਸੇ ਦੀ
ਉਹ ਗਰੀਬ ਸੀਗਾ ਵਿਚਾਰਾ, ਰੇਹੜੀ ਲਾਈ ਵੀ ਸੀ ਉਹਦੀ ਜੂਸ ਦੀ ਹਨਾ। ਉਹ ਉਹ ਕਹਿੰਦਾ ਵੀ ਜਿਹੜਾ ਹੁਣ ਮੈਂ ਮੰਗੀ ਪੰਜ ਸੱਤ ਹਜ਼ਾਰ ਰੁਪਇਆ ਲਿਆ, ਉਹ ਕਿੱਥੋਂ ਦਿੰਦਾ?
ਪੰਜ ਸੌ ਹਜ਼ਾਰ ਤੇ ਚੱਲ ਬੰਦਾ ਕਵੇ ਕਿ ਹਾਂ ਵੀ ਜਾਇਜ਼ ਆ ਨਾ। ਹਾਂ, ਫਿਰ ਸਿੱਧਾ ਮੂੰਹ ਫਾੜ ਕੇ ਕਹਿੰਦੇ ਨਾ ਕਿ ਪੈਸੇ ਲੱਗਣਗੇ ਬਈ।
ਤੇ ਠੀਕ ਹੈ,
ਮੈਨੂੰ ਤਾਂ ਵੀਰੇ ਦੇ ਵੀਰੇ ਦੀ ਗੱਲ ਹੀ ਸੁਣ ਕੇ ਬੜਾ ਮਨ ਜਿਹਾ ਖਰਾਬ ਹੋਇਆ।
ਨਾਲੇ ਗੁਆਂਢ ਪਿੰਡ ਦਾ ਬੰਦਾ।
ਉਹਨਾਂ ਉਹਨੂੰ ਐ ਲੱਗਾ।
ਫਿਰ ਮੈਂ ਕਿਹਾ ਲੈ ਬਾਈ ਮੈਂ ਕਰਦਾ ਪ੍ਰਮੋਸ਼ਨ ਤੇਰੀ ਹਨਾ, ਬਾਕੀ ਰੱਬ ਨੇ ਸਾਥ ਦੇਣਾ
ਹਾਂ, ਅਸੀਂ ਸਾਡਾ ਅਗਰ ਕੋਈ ਸਾਨੂੰ ਕਹਿੰਦਾ ਨਾ, ਸਾਨੂੰ ਕਈਆਂ ਨੇ ਕਿਹਾ ਪ੍ਰਮੋਸ਼ਨ ਕਰੋ, ਸਾਡੀ ਪ੍ਰਮੋਸ਼ਨ ਦਾ ਇਨਾਮ ਅਗਰ ਤੁਸੀਂ ਦਿਓ ਤਾਂ ਸਾਨੂੰ ਇਹੀ ਹੈ ਕਿ ਤੁਸੀਂ ਸ਼ੇਅਰ ਕਰ ਦਿਆ ਕਰੋ ਵੀਡੀਓ ਅਤੇ ਅੱਗੇ ਮੈਸੇਜ, ਮਤਲਬ ਜਿਹਨੂੰ ਵੀ ਤੁਸੀਂ ਸ਼ੇਅਰ ਕਰ ਰਹੇ ਹੋ ਹੈ ਨਾ। ਅੱਜ ਕੱਲ੍ਹ ਐਪਸ ਬਹੁਤ ਨੇ ਜਿੱਥੋਂ ਆਪਾਂ ਸ਼ੇਅਰ ਕਰਦੇ ਹਾਂ ਹੈ ਨਾ, ਅਤੇ ਨਾਲ ਬੰਦਾ ਮੈਸੇਜ ਆਇਆ ਕਰਦੇ ਇਹਨਾਂ ਦੀ ਸਪੋਰਟ ਕਰੋ, ਹੈਲਪ ਕਰ ਦਿਓ ਕਿ ਵੀਡੀਓ ਵੇਖੀ ਜਾਵੇ ਸਾਡੀ, ਵੀਡੀਓ ਵੀਡੀਓ ਦੇ ਵਿੱਚ ਜਿਹੜੀ ਐਡ ਆਉਂਦੀ ਉਹ ਸਕਿੱਪ ਨਾ ਕਰਨ।
ਬਸ
ਬਸ ਸਾਡੀ ਸਿਰਫ ਹੈਲਪ ਆਈ ਹੈ। ਮੈਂ ਕਹਿੰਦੀ ਹਾਂ ਪਰਮਾਤਮਾ ਨੇ ਦੀਨ ਜੇ ਮੈਂ ਕਹਿੰਦੀ ਜਿੰਨੀ ਬਰਕਤ ਪਾਣੀ ਹੈ ਨਾ, ਉਹਨੇ ਉਨੀ 'ਚ ਪਾ ਹੀ ਦੇਣੀ ਹੈ।
ਇਹੀ ਸਪੋਰਟ ਹੈ।
ਰਹੀ ਗੱਲ ਰੀਚ ਰੂਚ ਡਿੱਗਣ ਦੀ, ਸਾਡੀ ਰੀਚ ਐਡੀ ਵਾਰੀ ਡਿੱਗੀ, ਅਸੀਂ ਫੇਰ ਚੱਕਤੀ। ਮਤਲਬ ਕਿ ਹਾਂ ਆ ਹੁੰਦਾ ਏ ਇਨਸਾਨ ਨੂੰ ਆ ਸਾਨੂੰ ਕਿ ਹਾਏ ਕੰਮ ਅਜੇ ਅਸੀਂ ਸਾਡੀ ਰੋਜ਼ੀ ਰੋਟੀ ਇਸ ਕੰਮ ਤੋਂ ਚੱਲ ਰਹੀ ਹੈ, ਹਾਏ ਵਾਧਾ ਹੀ ਪਵੇ, ਘਾਟਾ ਨਾ ਪਵੇ, ਹੈ ਨਾ? ਸਾਨੂੰ ਇਹ ਚੀਜ਼ ਹੁੰਦੀ ਹੈ।
ਬਾਕੀ ਰੀਚ ਚੱਕਣ ਵਾਲੇ ਅਸੀਂ ਤਾਂ ਕੌਣ ਹੈ? ਤੁਸੀਂ ਹੈ।
ਤੁਸੀਂ ਸਾਰੇ ਹੋ, ਤੁਸੀਂ ਚੱਕੀ ਵੀ ਹੈ। ਪਿੱਛੇ ਡਾਊਨ ਹੋ ਗਈ ਸੀ। ਡਾਊਨ ਕਿਉਂ ਹੋਈ? ਉਹ ਸਾਡੀ ਵਜ੍ਹਾ ਸੀ ਕਿ ਅਸੀਂ ਕਮਰੇ 'ਚ ਬਹਿ ਕੇ ਵੀਡੀਓ ਬਣਾਈ ਜਾਂਦੇ ਸੀ, ਤੇ ਤੁਸੀਂ ਚੱਕੀ ਇਸ ਕਰਕੇ ਕਿ ਜਿੱਥੇ ਅਸੀਂ ਘਰ ਤੋਂ ਬਾਹਰ ਨਿਕਲੇ ਜਾਂ ਤੀਆਂ ਦਾ ਤਿਉਹਾਰ ਆ ਗਿਆ, ਰੱਖੜੀ ਦਾ ਆ ਗਿਆ, ਇਹ ਮਹੀਨੇ ਵੇਖਿਆ ਤੁਸੀਂ ਕਿੰਨਾ ਕੁਛ ਆਇਆ, ਸ਼ੋਰਟ ਪਾਏ, ਹਨਾ?
ਸ਼ਾਰਟ ਪਾਏ।
ਮੈਨੂੰ ਮ- ਬੜਿਆਂ ਨੇ ਕਿਹਾ, ਰਮਨ ਡਾਂਸ ਦੀ ਵੀਡੀਓ ਨਾ ਪਾਇਆ ਕਰ। ਮੈਂ ਫੇਰ ਵੀ ਇੱਕ ਅੱਧੀ ਪਾਈ। ਚਲੋ ਮੈਨੂੰ ਲੱਗਾ ਥੋੜ੍ਹਾ ਜਿਹਾ ਚੈਨਲ ਨੀਚੇ ਜਾ ਰਿਹਾ, ਤਾਂ ਕਰਕੇ ਬਹੁਤੀ ਨਹੀਂ ਮੈਂ ਕਹਿੰਦੀ ਕਿ ਮੈਂ ਪਾਵਾਂਗੀ। ਮੈਂ ਮੈਨੂੰ ਕੀ ਕਹਿ ਰਿਹਾ ਸੀ ਪੁੱਤ, ਦੱਸ ਨਾ ਜਪਨੂਰ, ਮੈਂ ਮੈਂ ਕੌਣ ਆ ਪੁੱਤ? ਕੀ? ਇੱਧਰ ਮੂੰਹ ਕਰਕੇ ਦੱਸ, ਕੌਣ ਆ ਮੈਂ? ਚਾਚੀ ਆ ਮੈਂ। ਮੈਂ ਚਾਚੀ ਆ।
ਹੈਲੋ, ਕਾਹਦੀ ਕੀ ਚੀਜ਼ ਆ?
ਮੇਥੀ।
ਮੇਥੀ।
ਮੇਥੀ ਸੁੱਕਣੇ। ਆਏ ਬੱਦਲ ਵਲਿਆ, ਮੈਂ ਲੈ ਕੇ ਆਈ ਉੱਪਰ ਜਾ ਕੇ।
ਦਫਾ ਜਾ।
ਜਪਨੂਰ ਆ ਜੂਗੀ ਨਹੀਂ ਉਹ ਮੇਰੇ ਮਗਰ। ਆਈ ਬੱਦਲ ਕਿੱਡਾ ਕਾਲਾ ਸ਼ਾਹ ਆ। ਜੱਪੂ ਅੰਦਰ ਰਹਿ, ਅੰਦਰ ਮੈਂ ਲੈ ਕੇ ਆਨੀ ਆ। ਆਈ ਹਨੇਰਾ ਵੀ ਹੋਇਆ ਪਿਆ। ਓਹੋ, ਆ ਕੀ ਕੀਤਾ ਈ? ਓਏ ਹੋਏ, ਬੜੀ ਕਾਲਾ ਬੱਦਲ ਆਇਆ। ਜਪਨੂਰ ਉੱਤੇ ਨਾ ਆਈ ਤੂੰ, ਜੱਪੂ ਤੂੰ ਨਾ ਆਈ ਉੱਪਰ। ਓਏ ਬਾਰਿਸ਼ ਆ ਗਈ ਮੋਟੇ, ਆ ਗਈ, ਗਈ, ਹੋ ਗਈ, ਹੋ ਗਈ ਮੇਥੀ ਗਿੱਲੀ, ਹੋ ਗਈ ਮੇਥੀ ਗਿੱਲੀ। ਓਹੋ ਓਹੋ ਆਹੋ, ਇਹ ਤਾਂ ਗਿੱਲੀ ਹੋ ਗਈ। ਓਹੋ ਓਏ, ਬਾਰਿਸ਼ ਟੇਢੀ ਆ ਗਈ। ਓਏ ਹੋਏ, ਗਿੱਲੀ ਆਇਆ, ਮੀਂਹ ਆਇਆ ਬੱਦਲਾਂ ਵਿੱਚੋਂ ਮੀਂਹ ਆਇਆ। ਮੀਂਹ ਵੀ ਬੜਾ ਤੇਜ਼ ਆਈ ਜਾਂਦਾ ਪਿਆ, ਟੇਢੀ ਬਾਰਿਸ਼। ਜੱਪੂ ਨਹੀਂ ਨਹੀਂ ਕਰਨੀ ਹੈ ਬਾਰਿਸ਼, ਨਹੀਂ ਨਹੀਂ ਕਰਨੀ, ਨਹੀਂ ਕਰਨੀ ਪੁੱਤ ਨੇ। ਚੱਲ ਪੁੱਤ, ਅੰਦਰ ਆ ਜਾਏਗੀ ਬਾਰਿਸ਼, ਆਪਾਂ ਅੰਦਰ ਹੀ ਚੱਲਨੇ ਆ। ਆ ਜਾਓ, ਆ ਜਾਓ, ਆ ਜਾਓ। ਲਾਈਟ ਜਗਾਈਏ ਬਾਹਰ ਦੀ। ਮੈਂ ਦਾਜਾ ਬੰਦ ਹੀ ਕਰ ਦੇਣੀ ਆ ਪੁੱਤ, ਸਾਰਾ ਨਾ ਵਿਹੜਾ ਗਿੱਲਾ ਹੋਊਗਾ, ਬਰਾਂਡਾ। ਓਕੇ, ਚਲੋ ਚਾਹ ਬਣਾਉਂਦੇ ਹਾਂ ਅਸੀਂ, ਚਾਹ ਪੀਏ। ਦੋ ਵਾਰੀ ਆ ਗਈ ਬਾਰਿਸ਼, ਥੋੜੀ ਦੇਰ ਪਹਿਲੇ ਵੀ ਆਈ ਸੀ। ਆ ਇੱਧਰੋਂ ਫੇਰ ਪਾਣੀ ਆ ਗਿਆ। ਆਹ ਬੜਾ ਕੰਮ ਖਰਾਬ ਹੈ ਮੋਟੇ, ਇੱਧਰ ਬੜਾ ਕੰਮ ਖਰਾਬ ਹੁੰਦਾ ਪਿਆ। ਵਾਛੜ ਟੇਢੀ ਕਰਕੇ ਨਾ, ਹੈਂ, ਟੇਢੀ ਕਰਕੇ ਉਹ ਬੜਾ ਆਉਂਦਾ ਪਿਆ ਪਾਣੀ।
ਭਾਂਡੇ ਸਾਰੇ ਗਿੱਲੇ ਹੋਈ ਜਾਂਦੇ ਆ।
ਹਾਏ, ਗੋਡਾ ਦਰਦ ਕਰੀ ਜਾਂਦਾ ਠੰਡ।
ਹੋਰ ਏਸੀ ਚਲਾ ਕੇ ਸੋਵੋ।
ਬਾਅਦ ਹੁਣ ਠੰਡ ਹੋ ਜਾ ਕਰਨੀ ਆ।
ਹਾਂ, ਹੁਣ ਤੇ ਪੈ ਗਈ। ਸਤੰਬਰ ਚੜਨ ਦਾ ਫਰਕ ਹੈ, ਮੌਸਮ ਚੇਂਜ ਹੋ ਜਾਣਾ ਰਾਤ ਦਾ ਤੇ ਮੌਸਮ ਫਰਕ ਪੈ ਹੀ ਗਿਆ।
ਹੂੰ
ਹੋਰ ਇੱਕ ਦੋ ਦਿਨ ਤੋਂ ਹੁਣ ਦਿਨ ਦਿਨ ਦੀ ਗਰਮੀ ਹੋਣੀ ਕਰਨੀ ਹੈ, ਰਾਤ ਦੀ ਨਹੀਂ ਹੋਈ ਕਰੇਗੀ, ਹਨਾ।
ਹੂੰ ਆਹ ਕੀ ਬੁਰਸ਼ ਚੱਕ ਲਈ?
ਉਹ ਬ੍ਰੈਡ ਵੀ ਨਹੀਂ ਪਈ ਕਿ ਬੰਦਾ ਉਹੀ ਬਣਾ ਲੇ।
ਹਾਂ, ਬੁਰਸ਼ ਕੀ ਚੱਕ ਲਈ?
ਬਾਥਰੂਮ ਚ ਚੱਕ ਕੇ ਲਿਆਈ ਸੀ ਜਦੋਂ ਮੈਂ ਉੱਥੇ ਗਈ ਹਾਂ। ਹੈਂ ਕੀ ਉਹ ਵੀ ਨਹੀਂ ਪਿਆ ਕੁਛ ਬਣਾਉਣ ਨੂੰ।
ਹੂੰ ਬਿਸਕੁਟ ਖਾਓ, ਪਕੌੜੀਆਂ ਪਈਆਂ। ਹੁਣ ਮੈਂ ਬਾਜ਼ਾਰ ਤਾਂ ਜਾਣ ਨਹੀਂ ਲੱਗਿਆ ਮੀਂਹ ਪੈਂਦੇ ਵਿੱਚ।
ਨਾ, ਉਹ ਨਹੀਂ ਖਾਧੇ। ਬ੍ਰੈਡ ਵੀ ਨਹੀਂ ਪਈ ਘਰੇ,
ਹੂੰ
ਬ੍ਰੈਡ ਵੀ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਸਭ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ, ਵਧਾਈਆਂ। ਤੇ ਅੱਜ ਗੁਰਪੁਰਬ ਤੇ ਕੀਰਤਨ ਆ ਰਹੇ ਆ, ਹਨਾ। ਅੱਜ ਸ਼ੁਰੂ ਸਵੇਰ ਦਾ ਹੀ ਲਾਈਵ ਕੀਰਤਨ ਚੱਲੀ ਜਾਂਦਾ ਹੈ। ਤੇ ਕਿਵੇਂ ਸਜਾਵਟ, ਫੁੱਲਾਂ ਦੀ ਸਜਾਵਟ ਵੇਖੋ ਕਿੰਨੀ ਹੋ ਰਹੀ ਹੈ।
ਰਮਣ ਵਾਸਤੇ
ਤੇ ਧੂਪ ਬੱਤੀ ਕਰਕੇ ਉਹਨੇ ਮਹਾਰਾਜ ਦੇ ਦਰਸ਼ਨ ਕਰਕੇ, ਹਨਾ, ਬਾਬਾ ਜੀ ਦਾ ਪਾਠ ਕਰਕੇ ਤੇ ਹੁਣ ਰੋਟੀ ਵੱਲ ਨੂੰ ਲੱਗ ਰਿਹਾ। ਤੇ ਮੈਂ ਹਰਜੀਤ ਨੂੰ ਅਜੇ ਕਿ ਮੈਂ ਕਿਹਾ ਗੁਰੂ ਜਦੋਂ ਤੱਕ ਕੀਰਤਨ ਦਰਬਾਰ ਰਾਤ ਤੱਕ ਸੁਖਾ ਸੁਖਾਸਨ ਨਹੀਂ ਹੋ ਜਾਂਦਾ, ਉਦੋਂ ਤੱਕ ਕੀਰਤਨ ਲੱਗੇ ਰਹਿੰਦੇ ਨੇ।
ਰਮਣ ਹੈ ਰਮਣ, ਆ ਤੇਰੇ ਵਾਸਤੇ ਰੋਟੀ ਬਣਾਉਂਦਾ ਦੇਖ।
ਹਾਂਜੀ। ਨਾ, ਮੈਂ ਨਹੀਂ ਖਾਂਦੀ ਐਡੀ ਮੋਟੀ ਰੋਟੀ। ਪਰ ਉਹ ਆਟਾ ਜਿਹੜਾ ਵਧੀਆ ਹੋਇਆ ਸੀ ਨਾ, ਉਹ ਪਤਾ ਕੀ ਅੱਜ ਕੱਲ੍ਹ ਤਾਜ਼ਾ ਆਟਾ ਮਾੜਾ ਜਿਹਾ ਵੀ ਪੇੜਾ ਬਚ ਜੇ, ਉਹ ਖਰਾਬ ਹੋ ਕਾਲਾ ਹੋ ਜਾਂਦਾ ਪਿਆ। ਖਰਾਬ ਤੇ ਨਹੀਂ, ਕਾਲਾ ਹੋ ਜਾਂਦਾ, ਫਿਰ ਉਹ ਰੋਟੀ ਖਾਧੀ ਨਹੀਂ ਜਾਂਦੀ। ਤੇ ਇਸ ਲਈ ਭਾਜੀ ਕਹਿੰਦੇ ਮੈਂ ਬਣਾ ਦੇਣਾ ਮੋਟੀ ਰੋਟੀ।
ਜਾਂਦੀਆਂ ਕੀੜੀਆਂ ਸੇਕ ਨਾਲ।
ਉਹਨੇ ਤੇ ਭੱਜਣਾ ਹੀ ਹੈ। ਇੱਕ ਆਟੇ ਨੂੰ ਕੀੜੀਆਂ ਪਤਾ ਨਹੀਂ ਕਿਉਂ ਚਿੰਬੜ ਜਾਂਦੀਆਂ ਹੁਣ।
ਮਿੱਠਾ
ਤੇ ਉਹਨਾਂ ਨੇ ਵੀ ਤੇ ਰੋਟੀ ਖਾਣੀ ਹੈ ਕਿਸੇ ਨਾ ਕਿਸੇ, ਇਹਨੂੰ ਤੇ ਦਾਣਾ ਪਾਣੀ ਕਹਿੰਦੇ ਨੇ, ਪਰਮਾਤਮਾ ਨੇ ਸਭ ਦਾ ਲਿਖਿਆ ਹੋਇਆ।
ਹੂੰ ਖਿੱਚ ਕੇ ਲਿਆ। ਹੂੰ
ਤੇ ਆ ਹੌਲੀ ਹੌਲੀ ਉਹਨਾਂ ਨੇ ਆਪਣਾ ਖਾ ਹੀ ਲੈਣਾ, ਚੁੱਗ ਲੈਣਾ ਕਿਸੇ ਪਾਸੋਂ ਵੀ।
ਹੂੰ
ਤੇ ਜਪਨੂਰ ਗਈ ਹੈ ਤਾਈ ਘਰੇ, ਇੱਧਰ ਰੁਕੀ ਹੈ। ਉਹ ਉਹ ਨਹੀਂ ਟਿਕਦੀ ਇਸ ਟਾਈਮ ਤੱਕ। ਸੱਤ, ਹਜੇ ਸੱਤ ਵਜੇ, ਸਾਢੇ ਪੌਣੇ ਅੱਠ ਹੋ ਗਏ। ਤੇ ਇੱਕ ਹੋਰ ਗੱਲ ਹੈ ਕਿ ਅੱਜ ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਇਹ ਇੱਕ ਚੀਜ਼ ਬੜੀ ਦੇਖਦੇ ਪਏ ਹੋ ਕਿ ਆਪਣੇ ਪੰਜਾਬ ਦਾ ਇੱਕ ਪੁੱਤ, ਹੈ ਨਾ, ਬਾਹਰਲੇ ਦੇਸ਼ 'ਚ ਉਹਦੇ ਨਾਲ ਕੀ ਹੋ ਗਿਆ, ਕਿਹੜਾ ਭਾਣਾ ਵਰਤ ਗਿਆ, ਹੈ ਨਾ। ਦੇਖ ਲਓ, ਕਰ ਇੱਥੇ ਵੀ ਕੀ ਕਿਹਾ ਜਾਏਗਾ, ਪਰਮਾਤਮਾ ਦੀ ਕੀ ਮਰਜ਼ੀ ਹੈ ਅਤੇ ਕਰਮਾਂ ਦੀ ਕੀ ਸਜ਼ਾ ਹੈ। ਮੈਂ ਕਹਿੰਦੀ ਹਾਂ ਪਰਮਾਤਮਾ ਉਹਦੇ ਕਰਮ ਬਖਸ਼ ਦੇ, ਉਹ ਜਿਹੜਾ ਉਹਨੂੰ ਸਜ਼ਾ ਬਹੁਤ ਵੱਡੀ ਦੇ ਰਹੇ ਨੇ, ਹੈ ਨਾ। ਜ਼ਿੰਦਗੀ ਦੇ ਉਹਨੇ ਸੋਚਿਆ ਵੀ ਨਹੀਂ ਹੋਣਾ ਕਿ ਮੇਰੀ ਇੱਕ ਪਲ ਦੇ ਵਿੱਚ, ਇੱਕ ਸਕਿੰਟ ਦੇ ਵਿੱਚ ਜ਼ਿੰਦਗੀ ਬਦਲ ਗਈ।
ਜ਼ਿੰਦਗੀ ਬਦਲ ਜਾਏਗੀ।
ਜ਼ਿੰਦਗੀ ਰਹਿਣੀ ਨਹੀਂ ਵਿਚਾਰੇ ਦੀ।
ਅਤੇ ਉਹਦੀ ਮਾਸੂਮੀਅਤ, ਉਹ ਘਬਰਾਇਆ ਹੋਇਆ ਜਿਹੜਾ ਉਹਦੀ ਫੋਟੋ ਦੇਖ ਰਿਹਾ ਨਾ, ਉਹ ਘਬਰਾਏ ਹੋਏ ਦੀ ਕਿ ਜੇ ਸਜ਼ਾ ਹੋ ਗਈ ਤਾਂ ਕੀ ਸਾਰੀ ਉਮਰ ਜ਼ਿੰਦਗੀ ਉੱਥੇ ਹੀ ਨਿਕਲ ਜਾਊਗੀ ਉਹ ਚੀਜ਼ ਦਾ। ਪਰ ਸੁਣਨ ਨੂੰ ਆ ਰਿਹਾ ਕਿ ਉਹਨੂੰ ਐਵੇਂ ਸਜ਼ਾ ਹੋ ਗਈ ਹੈ। ਹੇ ਵਾਹਿਗੁਰੂ, ਉਹਨੂੰ ਨਾ ਮਤਲਬ ਕਿ ਸਜ਼ਾ ਉਹਦੀ ਕਰਮਾਂ ਦੀ ਸਜ਼ਾ ਇੰਨੀ ਵੱਡੀ ਨਾ ਦੇ ਕਿ ਮਾਂ ਤੋਂ ਪੁੱਤ ਉਹਦਾ ਇੱਕ ਤਾਂ ਬਾਹਰ ਗਿਆ ਹੋਇਆ ਸੀ ਵੈਸੇ ਹੀ, ਐਡੀ ਦੂਰ ਸੀ ਪਹਿਲੇ ਹੀ, ਅਤੇ ਉੱਤੋਂ ਦੀ ਹਮੇਸ਼ਾ ਲਈ ਹੀ ਕਿੰਨਾ ਦੂਰ ਕਰਤਾ ਹੈ ਨਾ।
ਇਹ ਜਾਂਦੇ ਕਮਾਈਆਂ ਕਰਨ ਨੇ ਬਾਹਰ ਬਾਹਰ ਕੈਨੇਡਾ ਅਮਰੀਕਾ ਨਾ ਜਾਂਦੇ ਵਿਚਾਰੇ ਕਮਾਈਆਂ ਕਰਨ, ਕਈ ਵਾਰ ਕੋਈ ਇਹੋ ਜਿਹਾ ਅਣਹੋਣੀ ਹੋ ਜਾਂਦਾ ਹੀ ਹਨਾ, ਤੇ ਸਾਰੀ ਉਮਰ ਦਾ ਰੋਣਾ ਪੈ ਜਾਂਦਾ ਪੱਲੇ ਹਨਾ।
ਸੀ ਸਜ਼ਾ ਹੀ ਬੜੀ ਵੱਡੀ। ਬਾਹਰ ਜਾਣਾ ਸੌਖਾ ਨਹੀਂ ਬਈ, ਹਾਦਸਾ ਹੋ ਜਾਂਦਾ।
ਚਲੋ ਅਸੀਂ ਤਾਂ ਗੁਰੂ ਰਾਮਦਾਸ ਮੂਹਰੇ ਅਰਦਾਸ ਕਰਦੇ ਹਾਂ।
ਇਸ ਤੋਂ ਚੰਗਾ ਨਾ ਪਰਮਾਤਮਾ, ਮੈਂ ਕਹਿੰਦੀ ਹਾਂ ਸਵਾਸ ਘੱਟ ਲਿਖ ਦੇ, ਮੌਤ ਜਲਦੀ ਦੇ ਦੇ, ਇਹੋ ਜਿਹੀ ਸਜ਼ਾ ਕਰਨ ਨਾਲੋਂ। ਮੈਂ ਕਹਿੰਦੀ ਇੰਨੀ ਤੇ ਪਰਮਾਤਮਾ ਵੀ ਨਹੀਂ ਸਜ਼ਾ ਦਿੰਦਾ ਹੋਣਾ ਜਿੰਨੀ ਉਸ ਪਰ ਪਰ ਬੱਚੇ ਪੁੱਤ ਨੂੰ ਮਿਲਣ ਲੱਗੀ ਹੈ। ਇੱਕ ਸਾਰੇ ਪੰਜਾਬ ਦਾ ਪੁੱਤ ਹੀ ਹੈ ਇੱਕ ਤਰਫੋਂ, ਮਿਹਨਤ ਕਰਨ ਗਿਆ ਸੀ ਕਿ ਮਤਲਬ ਹੁਣ ਤੁਸੀਂ ਟਰਾ ਉਹਦੀ ਵੀਡੀਓ 'ਚ ਦੇਖਿਆ ਟਰੱਕ ਕਿੰਨਾ ਵੱਡਾ, ਅਤੇ ਉਹਨੂੰ ਇੱਕ ਟਾਈਮ ਇੱਕ ਟਾਈਮ ਚਾਹੀਦਾ ਕਿ ਉਹ ਹੁਣ ਜਿਹੜੀ ਗੱਡੀ ਵੱਜ ਕੇ ਆਈ ਉਹ ਕਿੱਡੀ ਤੇਜ਼ ਸਪੀਡ ਨਾਲ ਆ ਰਹੀ ਸੀ।
ਹੁਣ
ਹੁਣ ਕਸੂਰ ਉਹਦਾ ਕਿਹਾ ਜਾਏ ਕਿ ਉਹ ਗੱਡੀ ਵਾਲੇ ਦਾ ਕਿਵੇਂ ਕਿਹਾ ਜਾਵੇ ਕਿ ਉਹ ਦੇਖਣ ਨੂੰ ਤਾਂ ਲੱਗ ਰਿਹਾ ਜਿਵੇਂ ਗੱਡੀ ਵਾਲੇ ਦਾ ਕਸੂਰ ਸੀ, ਇਹਦਾ ਵਿਚਾਰੇ ਦਾ ਨਹੀਂ ਸੀ, ਪਰ ਰੂਲ ਦੇ ਅਕੋਰਡਿੰਗ ਦੇਖੀਏ ਤਾਂ ਉਹਦਾ ਕਸੂਰ ਕੱਢਿਆ ਜਾ ਰਿਹਾ। ਪਤਾ ਚਾਹੀਦਾ ਕਿ ਕਿਸੇ ਦੀ ਹੈਂ ਯੂ ਟਰਨ।
ਯੂ ਟਰਨ ਲੈਤਾ ਉਹਨਾਂ ਨੇ, ਯੂ ਟਰਨ ਲੈਤਾ।
ਹੁਣ ਗੱਡੀ ਵੀ ਤਾਂ ਉਹਦਾ ਟਰਾਲਾ ਕਿੰਨਾ ਪਿੱਛੋਂ ਜਿਹੜੀ ਗੱਡੀ ਆ ਰਹੀ ਸੀ ਉਹ ਸਪੀਡ ਤੇ, ਤੇ ਉਹਨੂੰ ਹੁਣ ਟਾਈਮ ਵੀ ਤੇ ਚਾਹੀਦਾ ਨਾ, ਸੜਕਾਂ ਇੰਨੀਆਂ ਚੌੜੀਆਂ ਤੇ ਹੁੰਦੀਆਂ ਨੀ।
ਉਹ ਗੱਡੀ ਸਪੀਡ ਤੇ ਸੀਗੀ, ਗੱਡੀ ਸਪੀਡ ਤੇ ਉਹ ਇੱਕਦਮ ਵੱਜੀ। ਹਾਂ, ਗਲਤੀ ਤਾਂ ਉੱਥੋਂ ਹੀ ਹੋਈ ਨਾ ਵਿਚਾਰੇ ਤੋਂ।
ਗਲਤੀ ਉੱਥੇ ਹੀ ਹੋ ਗਈ, ਹੁਣ ਕੀ ਕਰ ਸਕਦੇ ਹਾਂ।
ਬਾਕੀ ਅਸੀਂ ਵੀ ਅਰਦਾਸ ਕਰਦੇ ਹਾਂ, ਠੀਕ ਹੈ, ਗੁਰੂ ਰਾਮਦਾਸ ਮੂਹਰੇ ਕਿ ਉਹਦੀ ਸਜ਼ਾ ਘੱਟ ਤੋਂ ਘੱਟ, ਅਸੀਂ ਤਾਂ ਕਹਿੰਦੇ ਦੋ ਚਾਰ ਸਾਲ ਦੀ ਹੋ ਜੇ ਹਨਾ, ਚਲੋ ਗਾਂਹ ਰੋਟੀ ਜੋਗਾ ਹੋ ਜਾਊਗਾ ਵਿਚਾਰਾ ਗਾਂਹ ਹਨਾ।
ਅਰਦਾਸ ਕਰਨੇ ਆ ਕਿ ਉਹਦੀ ਸਜ਼ਾ ਛੋ ਘੱਟ ਤੋਂ ਘੱਟ, ਘੱਟ ਤੋਂ ਘੱਟ, ਬੜੀ ਘੱਟ ਤੋਂ ਘੱਟ। ਹਾਂ ਬਸ, ਤੇ ਘਰੇ ਵਾਪਸ ਆ ਜਾਏ ਆਪਣਾ।
ਤੇ ਬਾਕੀ ਲਿੰਕ ਸੈਂਡ ਕਰੀ ਜਾਂਦੇ ਸਾਰੇ ਭੈਣ ਭਰਾ, ਤੇ ਉਹ ਫਾਰਮ ਤੁਸੀਂ ਭਰ ਕੇ ਹਨਾ, ਆਪਣਾ ਪਹਿਲਾ ਨਾਮ ਜਾਂ ਪੱਕਾ ਨਾਮ, ਫਿਰ ਸ਼ਾਰਟ ਨਾਮ ਜਾਂ ਨਾਮ ਪੱਕਾ ਹੀ ਭਰ ਦਿਓ ਹਨਾ, ਤੇ ਉਹਨੂੰ ਫਿਲ ਕਰੋ ਫਾਰਮ ਨੂੰ, ਤੇ ਤਾਂ ਕਿ ਵੀਰੇ ਦੀ ਸਜ਼ਾ ਘੱਟ ਹੋ ਸਕੇ।
ਕਿ ਉਹਦੀ ਸਜ਼ਾ ਘੱਟ ਕਰਨ ਫਾਰਮ ਭਰ ਕੇ, ਹਾਂ, ਸਜ਼ਾ ਘੱਟ ਹੋ ਸਕੇ, ਘੱਟ ਤੋਂ ਘੱਟ, ਘੱਟ ਤੋਂ ਘੱਟ, ਕਿ ਚੱਲ ਜਿਹੜੀ ਜਾਏ ਜਾਂ ਜਾਏ ਜਾ ਹੈ ਨਾ, ਉਮਰ ਭਰ ਨਹੀਂ, ਉਮਰ ਭਰ ਤੇ ਜ਼ਿੰਦਗੀ ਬੜੀ ਔਖੀ ਹੈ ਕਿਸੇ ਦੀ ਐਵੇਂ ਕੱਟਣੀ। ਦਾਣਾ ਪਾਣੀ ਵੀ ਪਰਮਾਤਮਾ ਐਵੇਂ ਦਾ ਨਾ ਕਿਤੇ ਲਿਖੇ ਕਿ ਉਹਦੀ ਲਿਖਿਆ, ਉਹੀ ਗੱਲ ਹੋ ਗਈ ਨਾ, ਦਾਣਾ ਪਾਣੀ ਅਗਰ ਜਿੱਥੇ ਦਾ ਲਿਖਿਆ ਉੱਥੇ ਬੰਦੇ ਨੇ ਪਹੁੰਚ ਜਾਣਾ, ਪਰ ਐਵੇਂ ਦਾ ਵੀ ਨਾ ਲਿਖੇ ਦਾਣਾ ਪਾਣੀ ਕਿ ਬੰਦੇ ਦੀ ਉਮਰ ਹੀ ਉਹ ਖਾ ਜੇ। ਕਿਹੋ ਜਿਹੇ ਇਹੋ ਜਿਹੇ ਦਾਣੇ ਪਾਣੀ ਵੀ ਨਾ ਹੋਵੇ, ਦਾਣਾ ਪਾਣੀ ਹੋਵੇ ਆਪਣੇ ਘਰਾਂ ਦਾ ਦਾਣਾ ਪਾਣੀ ਹੋਵੇ, ਬਰਕਤ ਉਹ ਇਹੋ ਜਿਹੀ ਬਰਕਤ ਹੋਵੇ, ਦਾਣਾ ਪਾਣੀ ਉੱਥੇ ਦਾ ਹੋਵੇ ਜਿੱਥੇ ਦਾ ਘਰੇ ਹੋਵੇ।
ਕਿ ਸਰਕਾਰਾਂ ਚੰਗੀਆਂ ਹੋਣ ਨਾ, ਜਾਣ ਹੀ ਕਿਉਂ ਇੱਧਰ ਨੌਕਰੀਆਂ ਜਾਣ ਵਿਚਾਰੇ ਗਾਂਹ।
ਹੈਂ ਸਰ। ਮੈਂ ਕਹਿੰਦੀ ਹਾਂ ਆਪਣੇ ਆਪਣੀ ਇੰਡੀਆ ਦੀ ਜਿਹੜੀ ਸਰਕਾਰ ਆ ਉਹ ਵੱਧ ਤੋਂ ਵੱਧ ਉੱਥੇ ਹੈਲਪ ਉਹਨਾਂ ਦੀ ਕਰ ਸਕੇ ਤਾਂ ਕਿ ਉਹ ਪੁੱਤ ਆਪਣੇ ਘਰ ਆ ਸਕੇ, ਘ ਸਜ਼ਾ ਆਪਣੀ ਸ ਘੱਟ ਤੋਂ ਘੱਟ ਸਜ਼ਾ ਕੱਟ ਕੇ, ਹੈ ਨਾ।
ਓ ਕਿਵੇਂ ਕੀਤਾ ਜੀ? ਹੋਰ ਹੋ ਜੇ ਹੈ
ਤੁਹਾਨੂੰ ਪਤਾ ਹੀ ਨਹੀਂ। ਉਹੀ ਨਾ, ਕਰਮਾਂ ਦੀ ਸਜ਼ਾ ਕਿੱਥੇ ਮਿਲ ਜੇ। ਕਹਿੰਦੇ ਆ ਕਿ ਚੱਲ ਆਪਣਾ ਪੁੱਤ, ਆਪਣੇ ਦੇ ਆਪਣੇ ਪੰਜਾਬ ਦਾ ਪੁੱਤ ਘਰੇ ਵਾਪਸ ਛੇ ਜਲਦੀ ਆਵੇ, ਹਨਾ। ਤੇ ਪਰਮਾਤਮਾ ਅੱਗੇ ਅੱਜ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪ੍ਰਕਾਸ਼ ਦਿਹਾੜਾ, ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਉਹ ਪੁੱਤ ਛੇਤੀ ਤੋਂ ਛੇਤੀ ਆਪਣੇ ਘਰੇ ਆਵੇ ਤੇ ਹਨਾ। ਇੰਨੇ ਲੋਕ ਉਹਦੇ ਲਈ ਅਰਦਾਸਾਂ ਕਰ ਰਹੇ ਨੇ ਤੇ ਪ੍ਰੇ ਕਰਦੇ ਪਏ ਨੇ ਤੇ ਘਰੇ ਆਵੇ ਜਲਦੀ, ਬਸ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ। ਬਹੁਤ ਮਤਲਬ ਕਿ ਨਾ ਮੈਂ ਦੋ ਚਾਰ ਦਿਨ ਤੋਂ ਨਾ ਇਹ ਨਿਊਜ਼ ਦੇਖੀ ਜਾ ਰਹੀ ਆ, ਪਰਸੋਂ ਦੀ ਪਰਸੋਂ ਦੀ ਗੱਲ ਹੈ ਸ਼ਾਇਦ, ਜਦੋਂ ਦੇ ਅਸੀਂ ਫਰੀਦਕੋਟ ਤੋਂ ਆਏ ਹਾਂ ਤੇ ਉਦੋਂ ਦੀ ਅਸੀਂ ਦੇਖੀ ਜਾ ਰਹੇ ਹਾਂ। ਪਰ ਮੈਨੂੰ ਸਮਝ, ਮੈਂ ਕਿਹਾ ਮੁੰਡੇ ਨੂੰ ਕੀ ਹੋਇਆ ਕੀ ਹੈ, ਇਹਦੀ ਵੈਸ ਕੀ ਆ ਰਹੀ ਹੈ। ਉਹ ਅੱਜ ਜਾ ਕੇ ਇਹ ਚੀਜ਼ ਦੀ ਪਤਾ ਲੱਗੀ ਕਿ ਧਿਆਨ ਨਾਲ ਜਦੋਂ ਦੀ ਖਬਰ ਸੁਣੀ, ਹਰਜੀਤ ਤੋਂ ਹੀ ਪੁੱਛਿਆ, ਮੈਂ ਕਿਹਾ ਐਵੇਂ ਫੋਟੋ ਆ ਰਹੀ ਹੈ। ਚਲੋ ਇੱਕ ਪਾਸੇ ਤੇ ਭੱਲਾ ਜੀ ਦੀ ਡੈਥ ਹੋ ਗਈ, ਉਹਨਾਂ ਨੂੰ ਵੀ ਪਰਮਾਤਮਾ ਆਪਣੇ ਚਰਨੀ ਮਾਸ ਰੱਖਣ, ਹਨਾ, ਆਪਣੇ ਚਰਨੀ ਜਗ੍ਹਾ ਦੇਣ। ਉਹਨਾਂ ਦਾ ਵੀ ਇੱਕ ਸੁਣ ਕੇ ਬਹੁਤ ਮਾੜਾ ਲੱਗਾ ਕਿ ਹਨਾ ਦੁਨੀਆ ਤੋਂ ਪਰਮਾਤਮਾ ਨੇ ਜਿੰਨੇ ਸਵਾਸ ਦੇਣੇ ਪੂਰੇ ਕਰਕੇ ਹੀ ਜਾਣੇ ਆ। ਚਲੋ ਦਿਨ ਇਹ ਤੇ ਆਣਾ ਜਾਣਾ ਤੇ ਬਣਿਆ ਹੋਇਆ ਦੁਨੀਆ ਤੇ, ਹਨਾ। ਔਰ ਸਭ ਦਾ ਲਿਖਿਆ ਆਣਾ ਜਾਣਾ, ਦਾਣਾ ਪਾਣੀ ਜਿੰਨਾ ਖਾਣਾ, ਉਸ ਤੋਂ ਬਾਅਦ ਪਰਮਾਤਮਾ ਨੇ ਆਪਣੇ ਸਵਾਸ ਪੂਰੇ ਕਰਕੇ ਬੁਲਾ ਹੀ ਲੈਣਾ। ਪਰ ਮੈਂ ਕਹਿੰਦੀ ਪਰਮਾਤਮਾ ਦੇ ਨਾਲ ਜੁੜੇ ਰਹੋ ਤੇ ਮੈਂ ਕਹਿੰਦੀ ਹਾਂ ਸਭ ਵਧੀਆ, ਹਨਾ। ਕਿਸੇ ਚੀਜ਼ ਦਾ ਡਰ ਨਹੀਂ, ਕਿਸੇ ਦਾ ਕੁਛ ਨਹੀਂ।
ਰਹਿ ਨਿਕਲ ਜਾਂਦਾ ਬੰਦਾ।
ਸਰਦਾ ਬੰਦਾ ਭੁੱਲ ਜਾਂਦਾ ਯਾਰ, ਜਵਾਕ ਦੇ ਬੱਚੇ ਨਹੀਂ।